ਅੱਜ ਦਾਣਾ ਮੰਡੀ ਨਾਬਾ ਜਿਹੜੀ ਕਿ ਏਸ਼ੀਆ ਦੀ ਦੂਸਰੀ ਨੰਬਰ ਸਰ ਤੋਂ ਵੱਡੀ ਮੰਡੀ ਹੈ ਜੀ ਇਹਦਾ ਦੌਰਾ ਕੀਤਾ ਮੇਰੇ ਨਾਲ ਨਾਬਾ ਆਰਥਿਕ ਜੀ ਦੇ ਪ੍ਰਧਾਨ ਕਰਨ ਦੀ ਸੰਧੀ ਲੋਹੜਾ ਔਰ ਸਾਡੇ ਸਾਰੇ ਮੈਂਬਰ ਸਹਿबान ਜਿਹੜੇ ਆਰਥਿਕ ਭਾਈਚਾਰਾ ਸਾਰਾ ਨਾਲ ਅਸੀਂ ਵਿਜ਼ਿਟ ਕਰ ਰਹੇ ਹਾਂ ਔਰ 1500 ਦੀ ਆਮਦ ਜਿਹੜੀ ਹੈ ਸ਼ੁਰੂ ਹੋ ਗਈ ਹੈ ਜੀ ਕਿਸਮ ਦੀ ਔਰ ਪ੍ਰਾਈਵੇਟ ਰੇਟ ਜਿਹੜਾ ਵੀ ਉਸ ਗੀਵਨ 2900 ਰੁਪਏ ਤੱਕ ਜਾ ਰਿਹਾ ਪ੍ਰਾਈਵੇਟ ਬੋਲੀ ਹੋ ਰਹੀ ਹੈ ਪਰ ਸਰਕਾਰੀ ਰੇਟ ਜਿਹੜਾ ਜੀ ਉਹ 2320 ਰੁਪਏ ਜਿਹੜਾ ਜੀ ਫਿਕਸ ਕੀਤਾ ਗਿਆ ਕੱਲ ਤੋਂ ਬੋਲੀਆਂ ਸ਼ੁਰੂ ਹੋ ਜਾਣੀਆਂ ਮੈਂ ਕਭੀ ਬੇਨਤੀ ਕਰਦਾ ਸਾਰਿਆਂ ਨੂੰ ਕਿ ਕਈ ਵਾਰੀ ਜਿਵੇਂ ਮੰਡੀ ਦਾ ਸੀਜ਼ਨ ਆਉਂਦਾ ਤਾਂ ਬਹੁਤ ਸਾਰੀਆਂ ਜਿਵੇਂ ਪੱਲੇਦਾਰ ਜਾਂ ਸਾਡੇ ਲੇਬਰ ਜਿਹੜੀ ਆ ਕਈ ਚੀਜ਼ਾਂ ਨੂੰ ਲੈ ਕੇ ਉਹ ਸਰਕਾਰ ਸਾਹਮਣੇ ਮੰਗ ਰੱਖਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਦਾ ਆਦੇਸ਼ ਆ ਕਿ ਸਾਨੂੰ ਕਿ ਤੁਸੀਂ ਵਿਜ਼ਿਟ ਕਰੋ ਔਰ ਜਿੰਨੀਆਂ ਵੀ ਮੰਗਾਂ ਨੇ ਮੰਡੀ ਨਾਲ ਸੰਬੰਧ ਚਾਹੇ ਆੜਤੀਆ ਭਾਈਚਾਰਾ ਚਾਹੇ ਲੇਬਰ ਜਾ ਟੋਟਵਾਈ ਜਿਹੜੀਆਂ ਵੀ ਮੰਗਾਂ ਨੇ ਸਾਰੀਆਂ ਜਿਹੜੀਆਂ ਪੰਜਾਬ ਸਰਕਾਰ ਦੇ ਦਾਇਰੇ ਅੰਦਰ ਆਉਂਦੀਆਂ ਉਹ ਸਾਰੀਆਂ ਜਿਹੜੀਆਂ ਨੇ ਤਕਰੀਬਨ ਤੱਕ ਮੰਨ ਲਿਆ ਗਿਆ ਹੈ ਤਾਂ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਣਾ ਔਰ ਜਿਹੜੀਆਂ ਪੰਜਾਬ ਸਰਕਾਰ ਦੇ ਥਰੂ ਸੈਂਟਰ ਤੱਕ ਜਿਹੜੀ ਪਹੁੰਚ ਕਰਨੀ ਹੈ ਸੈਂਟਰ ਦੇ ਹੱਥ ਦੇ ਵਿੱਚ ਆਉਂਦੀਆਂ ਨੇ ਸੈਂਟਰ ਨਾਲ ਗੱਲਬਾਤ ਕਰਕੇ ਉਹਦਾ ਪ੍ਰੋਸੈਸ ਆਲਰੇਡੀ ਕੰਪਲੀਟ ਹੈ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਉਂਕਿ ਕਿਸਾਨ ਆਪਣੀ ਪੁੱਤਾ ਮੰਗ ਪਾਲੀ ਫਸਲ ਜਿਹੜੀ ਮੰਡੀ ਚ ਲੈ ਕੇ ਆਉਂਦਾ ਕੋਈ ਖੱਜਲ ਖਰੀ ਨਾ ਹੋਵੇ ਸਾਰਾ ਕੁਝ ਠੀਕ ਚੱਲੇ ਬਾਰਦਾਨਾ ਠੀਕ ਆਵੇ ਟੋਟਵਾਈ ਦਾ ਕੰਮ ਠੀਕ ਰਹੇ ਲਿਫਟਿੰਗ ਦਾ ਕ ਤੇ ਇਹ ਆਪਣੀ ਕੋਸ਼ਿਸ਼ ਆ ਪ੍ਰਮਾਤਮਾਗੇ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਮੌਸਮ ਦੀ ਕਿਰਪਾ ਬਣਾ ਕੇ ਰੱਖੋ ਮੌਸਮ ਸਾਫ਼ ਸੁਥਰਾ ਰੱਖਿਓ ਕਿਉਂਕਿ ਇਹੀ 10-15 ਦਿਨ ਦਾ ਮੌਸਮ ਜਿਹੜਾ ਜੀ ਕਿਸਾਨ ਲਈ ਬੜਾ ਜ਼ਰੂਰੀ ਹੁੰਦਾ ਤਾਂ ਕਿ ਆਪਣੀ ਫਸਲ ਦੀ ਸਾਮ ਸੰਭਾਲ ਕਰ ਲਵੇ ਸੋ ਮੈਂ ਮੰਡੀ ਦੇ ਵਿੱਚ ਪਹੁੰਚਿਆ ਸਾਰਾ ਕੰਮ ਠੀਕ ਠਾਕ ਹੈ ਔਰ ਕਿਸਾਨ ਦੇ ਚਿਹਰੇ ਤੇ ਰੌਣਕ ਹੈ ਜੀ ਔਰ ਪਿਛਲੇ ਸਾਲ ਵੀ ਨਾਭਾ ਦੀ ਧਾਲਾ ਮੰਡੀ ਨੇ ਰਿਕਾਰਡ ਤੋੜਿਆ ਸੀ ਹੈ ਜੀ ਕਿ ਸਭ ਤੋਂ ਵੱਧ दाम ਜਿਹੜੀ ਆ ਇਸ ਮੰਡੀ ਦੇ ਵਿੱਚ ਹੋਈ ਸੀ ਝੋਨੇ ਦੀ ਔਰ ਇਸ ਵਾਰ ਵੀ ਦਸਰੇ ਨੇ ਆਰਤੀਆ ਭਾਈਚਾਰਾ ਕਿਸਾਨ ਭਰਾ ਵੀ ਇਸ ਵਾਰ ਪਿਛਲੀ ਵਾਰ ਨਾਲੋਂ ਵੀ ਵੱਧ ਜਿਹੜਾ ਜੀ ਇੱਥੇ ਜਿਹੜਾ ਜੀ ਮਾਲ ਜਿਹੜਾ ਚੌਲਾਂ ਦਾ ਸੋ ਨੇ ਤਾਂ ਤੇ ਪਹੁੰਚਣਾ 2000 ਅਰ ਪ੍ਰਮਾਤਮਾ ਕਿਰਪਾ ਕਰੇ ਕਿ ਨਾਬਾ ਦੀ ਮੰਡੀ ਜਿਹੜੀ ਹੈ ਇਹਦੇ ਵਿੱਚ ਜਿੰਨੇ ਵੀ ਕਿਸਾਨ ਜਾਂ ਨਾਬਾ ਇਲਾਕੇ ਦੇ ਵਿੱਚ ਜਿੰਨੀਆਂ ਮੰਡੀਆਂ ਨੇ ਛੋਟੀਆਂ ਪਾਸੋਂ ਦੀ ਮੰਡੀ ਆ ਹੋਰ ਪਿੰਡਾਂ ਦੀਆਂ ਮੰਡੀਆਂ ਨੇ ਉਹ ਸਭ ਦੇ ਵਿੱਚ ਪ੍ਰਮਾਤਮਾ ਕਿਰਪਾ ਬਣਾ ਕੇ ਰੱਖਣ ਔਰ ਕਿਸਾਨ ਦੀ ਫਸਲ ਜਿਹੜੀ ਆ ਉਹਦਾ ਵਾਜਮ ਮੁੱਲ ਮਲੇ ਆੜਤੀਆਂ ਭਰਾਵਾਂ ਨੂੰ ਜਿਹੜਾ ਜੀ ਠੀਕ ਪ੍ਰੋਫਿਟ ਹੋਵੇ ਪੱਲੇਦਾਰ ਹਰ ਇੱਕ ਨੂੰ ਉਮੀਦ ਹੁੰਦੀ ਹੈ ਜੀ ਚਾਹ ਵੇਚਣ ਵਾਲੇ ਨੂੰ ਵੀ ਉਮੀਦ ਹੁੰਦੀ ਹੈ ਹਰ ਇੱਕ ਦੀ ਪ੍ਰਮਾਤਮਾ ਝੋਲੀਆਂ ਭਰੇ ਔਰ ਸਾਰਾ ਕੁਝ ਠੀਕ-ਠਾਕ ਰਹੇ ਕੇਂਦਰ ਸਰਕਾਰ ਦੇ ਵੱਲੋਂ ਅਜੇ ਪਿਛਲੇ ਸਾਲ ਦਾ ਝੋਨਾ ਇਹ ਕਿਵੇਂ ਦਿਖ ਰਿਹਾ ਹੈ ਜੀ ਹਾਂ ਜੀ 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 ਬਿਲਕੁਲ ਮੁੱਖ ਮੰਤਰੀ ਸਾਹਿਬ ਤਾਲਮਿਲ ਕਰ ਰਹੇ ਜੀ ਕੇਂਦਰ ਸਰਕਾਰ ਨਾਲ ਔਰ ਉਹਨਾਂ ਦੀ ਕੋਸ਼ਿਸ਼ ਹੈ ਕਿ ਜਲਦੀ ਇਹ ਮਸਲਾ ਵੀ ਜਿਹੜਾ ਹੱਲ ਕੀਤਾ ਜਾਵੇ ਹਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਜਿਹੜੀਆਂ ਪੰਜਾਬ ਲੈਵਲ ਤੇ ਪੰਜਾਬ ਦੇ ਕਿਸਾਨਾਂ ਨਾਲ ਪੰਜਾਬ ਦੀਆਂ ਾਰਟੀਆਂ ਨਾਲ ਪੰਜਾਬ ਦੀਆਂ ਮੰਡੀਆਂ ਨਾਲ ਸੰਬੰਧਤ ਪੰਜਾਬ ਸਰਕਾਰ ਦੀ ਹੱਦ ਦੇ ਵਿੱਚ ਜਿਹੜੇ ਫੈਸਲੇ ਨੇ ਉਹ ਸਾਰੇ ਪ੍ਰਬੰਧ ਕਰ ਲਏ ਗਏ ਆ ਜੀ ਔਰ ਉਹਦਾ ਜਲਦੀ ਨੋਟੀਫਿਕੇਸ਼ਨ ਵੀ ਹੋ ਜਾਣਾ ਜੀ ਤੇ ਬਾਕੀ ਜਿਹੜੇ ਕੇਂਦਰ ਨਾਲ ਸਬੰਧਤ ਹੈ ਜੀ ਜਲਬਾਤ ਉਹ ਸਾਰੀ ਮੁਖੰਦਰੀ ਸਾਹਿਬ ਤਾਲਮੇਲ ਕਰ ਰਹੇ ਆ ਤੇ ਪੋਜ਼ਿਟਿਵ ਵੀ ਉਹਦਾ ਵੀ ਰਿਸਪਾਂਸ ਜਲਦੀ ਆਏਗਾ ਜੀ ਬਿਲਕੁਲ ਤੁਮਨ ਸਾਹਿਬ ਤੁਰੰਤ ਜਿਹੜਾ ਹਸਪੀਟਲ ਦੇ ਵਿੱਚੋਂ ਸਿੱਧਾ ਹੀ ਮੀਟਿੰਗ ਦਾ ਕਰਾ ਲਾ ਕੇ ਬਿਲਕੁਲ ਜੀ ਬਿਲਕੁਲ ਜਲਦੀ ਬਿਲਕੁਲ ਕੱਲ ਜਦ ਜਿਵੇਂ ਛੁੱਟੀ ਹੋਈ ਹੈ ਤੇ ਸਾਰਿਆਂ ਨੇ ਦੇਖਿਆ ਸਾਰੇ ਪੰਜਾਬ ਨੇ ਜਿਵੇਂ ਛੁੱਟੀ ਹੋਈ ਹੈ ਅਸੀਂ ਉਹਨਾਂ ਦੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਬਹੁਤ ਕ੍ਰਾਂਤੀਕਾਰੀ ਮੁੱਖ ਮੰਤਰੀ ਨੇ ਪੰਜਾਬ ਨੂੰ ਬਹੁਤ ਉਮੀਦਾਂ ਨਾਲ ਭਰਪੂਰਤ ਮਾਨ ਸਾਹਿਬ ਨੂੰ ਕਿ ਇਹਨਾਂ ਨੂੰ ਤੰਦਰੁਸਤੀ ਬਖਸ਼ੋ ਇਹਨਾਂ ਦੇ ਨਾਲ ਕਿ ਸਾਰੇ ਪੰਜਾਬ ਦਾ ਜਿਹੜਾ ਪ੍ਰਵੇਖ ਜੁੜਿਆ ਹੋਇਆ ਹੈ ਤੇ ਕੱਲ ਮੁੱਖ ਮੰਤਰੀ ਸਾਹਿਬ ਨੇ ਹਸਪੀਟਲ ਤੋਂ ਆਉਂਦੇ ਸਾਰ ਸਭ ਤੋਂ ਪਹਿਲੀ ਮੀਟਿੰਗ ਜਿਹੜੀ ਹੈ ਮੰਡੀਆਂ ਨੂੰ ਲੈ ਕੇ ਕੀਤੀ ਹੈ ਔਰ ਜਿੰਨੀਆਂ ਵੀ ਸਮੱਸਿਆਵਾਂ ਨੇ ਰਾਈਟ ਵੇ ਉਹਦਾ ਹੱਲ ਕਰਕੇ ਤਾਂ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਕਿਸਾਨ ਨੂੰ ਕਿਸੇ ਮਜ਼ਦੂਰ ਨੂੰ ਕਿਸੇ ਆਰਤੀ ਭਈਚਾਰੇ ਨੂੰ ਕਿਸੇ ਨੂੰ ਵੀ ਕੋਈ ਕੋਈ ਸਮੱਸਿਆ ਨਾ ਆਵੇ ਔਰ ਸਭ ਨੂੰ ਸਮੂਥਲੀ ਜੋ ਵੀ ਰਾਈਟ ਕਿਸਦਾ ਮਨਦਾ ਮਿਲੇ ਇਨ ਕੋ ਸਾਨੂੰ ਜੀ ਐਮਐਲਏ ਸਾਹਿਬ ਨੇ ਉਰੇ ਆ ਕੇ ਮਲਟੀ ਚ ਵਿਸ਼ਵਾਸ ਦਵਾਇਆ ਜਿੰਨਿਆ ਵੀ ਆਰਟੀਪਾਈ ਚਾਰੇ ਨਾ ਵੀ ਮੰਗਾ ਨੇ ਮੁੱਖ ਮੰਗਾ ਨੇ ਉਹ ਸਾਰੀਆਂ ਮੰਨ ਲਈਆਂ ਨੇ ਤੇ ਦੂਜੀ ਜਿਹੜੀ ਸਾਡੇ ਲੇਬਰਾਂ ਦੀ ਮੰਗ ਥੀ ਉਹ ਵੀ ਉਹਨਾਂ ਨੇ ਪੂਰੀ ਕਰਤੀ ਕਹਿੰਦੇ ਵੀ 3:00 ਵਜੇ ਤਕਰੀਬਨ ਨੋਟੀਫਿਕੇਸ਼ਨ ਜਾਰੀ ਹੋ ਜਾਣਾ ਹੈ ਵੀ ਫਿਰ ਤਾਂ ਸਾਨੂੰ ਕੋਈ ਦਿੱਕਤ ਨਹੀਂ ਜੇ ਸਾਰੀਆਂ ਸਾਡੀਆਂ ਮੰਗਾਂ ਮੰਨੀਆਂ ਗਈਆਂ ਤੇ ਸਾਨੂੰ ਕੋਈ ਇਹ ਜਿਹੀ ਦਿੱਕਤ ਲੱਗਦੀ ਨਹੀਂ ਸਾਨੂੰ ਆਪਣੇ ਐਮ ਐਲ ਏ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਇੱਕ ਕਦੇ ਸਾਡੇ ਨਾਲ ਝੂਠਾ ਕਦੇ ਬੋਲ ਕੇ ਨਹੀਂ ਗਏ ਇਹ ਆ ਹਮੇਸ਼ਾ ਜਿਹੜੀ ਗੱਲ ਕਹਿੰਦੇ ਨੇ ਉਹ ਤੇ ਪਾਇਆ ਦਿੰਦੇ ਇਹ ਤਾਂ ਸਰਕਾਰ ਲੈਵਲ ਦਾ ਕੰਮ ਹੈ ਜੀ ਸਰਕਾਰ ਨੇ ਕਰਾਉਣਾ ਹੈ ਵਿਭਾਗਾਂ ਨੂੰ ਆਪੇ ਕਹਿਣਾ ਉਹਨਾਂ ਨੇ ਜਦੋਂ ਜਦ ਸਰਕਾਰ ਸਾਡੇ ਦਵਾਰ ਤੇ ਆ ਗਈ ਸਰਕਾਰ ਇਹ ਕਹਿੰਦੀ ਆ ਵੀ ਅਸੀਂ ਸਾਰਾ ਕੁਝ ਕਰਾਂਗੇ ਬਸ ਉਹ ਮਹਿਕਮੇ ਤੋਂ ਬੇਕੀਰ ਪ੍ਰੋਜੈਕਟ ਕਰਨਾ